ਪੁੱਤ, ਝਾੜੂ ਮੈਂ ਕੱਢ ਕੇ ਹਟੀ ਆਂ, ਤੂੰ ਆਟਾ ਗੁੰਨ ਕੇ ਆਪਣੀਆਂ ਦੋਵਾਂ ਮਾਵਾਂ ਧੀਆਂ ਦੀਆਂ ਰੋਟੀਆਂ ਨੇ ਪਕਾ ਲਾ, ਮੁੰਡਾ ਤਾਂ ਬਾਹਰ ਹੀ ਖਾਊ ਦੇਖ।
ਲੈ ਦੱਸ ਮਾਂ, ਦੋ ਤਾਂ ਰੋਟੀਆਂ ਲਾਉਣੀਆਂ ਹੁੰਦੀਆਂ ਮੇਰੀਆਂ, ਦੋ ਤੁਸੀਂ ਆਦੀਆਂ ਲਾਉਣੀਆਂ, ਚਾਰ ਤਾਂ ਰੋਟੀਆਂ ਲਾਉਣੀਆਂ ਹੁੰਦੀਆਂ। ਉਹਦੇ 'ਚ ਵੀ ਤੁਹਾਨੂੰ ਪ੍ਰੋਬਲਮ ਹੋ ਰਹੀ ਹੈ। ਮੈਂ ਕਹੀ ਤਾਂ ਜਾਂਦੀ ਹਾਂ ਵੀ ਮੈਂ ਬਿਮਾਰ ਆਂਗੀ।
ਚੱਲ ਪੁੱਤ, ਲਾ ਦੂੰਗੀ।
ਸੁਣਾਉਣ ਵਾਲੀ ਕਿਹੜੀ ਗੱਲ ਹੈ ਇਹਦੇ 'ਚ? ਲੈ ਦੱਸ ਮਾਂ, ਪਹਿਲਾਂ ਕਿਹੜਾ ਬਿੱਲ ਘੱਟ ਆਇਆ ਹੈਗਾ? ਤੁਸੀਂ ਹੱਥੀਂ ਨਹੀਂ ਧੋ ਸਕਦੇਗੇ ਕੱਪੜੇ? ਤੁਹਾਡਾ ਪੁੱਤ ਨਾ ਮੈਨੂੰ ਕਹਿ ਦਿੰਦਾ ਵੀ ਤੂੰ ਬਿਜਲੀ ਫੂਕਦੀ ਹੈਗੀ ਪ੍ਰੈਸ ਕਰਕੇ। ਕਹਿੰਦੀ ਆ ਜੇ ਇੰਨੀ ਪ੍ਰੋਬਲਮ ਸੀ ਨਾ, ਮੇਰੇ ਨਾਲ ਵਿਆਹ ਹੀ ਨਾ ਕਰਾਉਂਦੇ।
ਯਾਰ।
ਤੇਰੇ ਪਿੱਛੇ ਨਾ ਮੈਂ ਆਪਦਾ ਪਰਿਵਾਰ ਵੀ ਛੱਡ ਕੇ ਆਈ ਆ। ਹੁਣ ਲੋਹੜੀ ਆ ਰਹੀ ਹੈਗੀ, ਕੋਈ ਵੀ ਨਹੀਂ ਆਉਣਾ ਮੇਰੇ ਪੇਕਿਆਂ ਵੱਲੋਂ ਸੰਧਾਰਾ ਲੈ ਕੇ। ਹਲੇ ਵੀ ਮੈਨੂੰ।
ਸੰਦੀਪ, ਉਹ ਸੰਦੀਪ।
ਕੀ ਆ?
ਉੱਠ ਕੇ ਚਾਹ ਦੀ ਘੁੱਟ ਬਣਾ, 3:30 ਹੋ ਗਏ, ਮੈਂ ਜਾਣਾ ਅੱਜ ਛੇਤੀ।
ਮੈਨੂੰ 10 ਮਿੰਟ ਸੌਂ ਜਾਣ ਦੇ, ਫਿਰ ਬਣਾਉਣੀ ਆ।
ਉੱਠ ਜਾ ਸੰਦੀਪ।
10 ਮਿੰਟ ਸੌ ਜਾਣ ਦੋ, ਫਿਰ ਬਣਾ ਦੂੰਗੀ।
ਕੀ ਹੈ? ਉਹ ਫਿਰ ਸੌਣ ਲਈ ਚਾਹ ਬਣਾ ਕੇ ਖੜੀ ਤਾਂ ਹੋ ਜਾ, ਚਾਹ ਬਣਾ ਦੇ ਘੁੱਟ।
ਟਾਈਮ ਕੀ ਹੋਇਆ ਵਾ?
ਟਾਈਮ 3:30 ਹੋ ਗਏ, ਜਾਣਾਗਾ ਮੈਂ 4 ਵਜੇ।
ਚਲ ਤਾਂ ਫਿਰ 3:30 ਹੀ ਹੋਏ ਹੈਗੇ। ਮੈਨੂੰ ਨਹੀਂ ਪਤਾ।
ਉਹ ਗੱਡੀ ਭਰੀ ਖੜੀ ਆ, ਉੱਥੇ ਲੈ ਕੇ ਜਾਣੀ ਆ। ਉਹ ਹੋ ਜਾ ਸੰਦੀਪ ਖੜੀ। ਤੇ ਸੰਦੀਪ।
ਕੀ ਹੋ ਗਿਆ ਹੁਣ?
ਉਹ ਬਣਾ ਦੇ ਚਾਹ ਦੀ ਘੁੱਟ, ਜਾਣਾਗਾ ਮੈਂ।
ਹਜੇ ਨਾ 3:30 ਵਜੇ ਹੈਗੇ, ਬਾਕੀ ਨਾ ਸਾਰੇ 8:30 ਵਜੇ ਆਉਂਦੇ ਆ। ਤੁਸੀਂ 3 ਵਜੇ ਨਿਕਲ ਜਾਂਦੇ ਹੋ, 11 ਵਜੇ ਘਰੇ ਵੜਦੇ ਹੋ ਰਾਤ ਨੂੰ।
ਉਹ ਜਦੋਂ ਕੰਮ ਹੀ ਇਹੋ ਜਿਹਾ ਹੋਣਾ, ਮੈਂ ਕੀ ਕਰਾਂ? ਤੂੰ ਚਾਹ ਦੀ ਘੁੱਟ ਦੇ ਦੇ ਬਣਾ ਕੇ, ਤੈਨੂੰ ਦੱਸ ਕੀ ਹੁੰਦਾਗਾ?
ਤੇ ਫਿਰ ਚਾਹ ਦੀ ਘੁੱਟ ਵੀ ਨਹੀਂ ਧਰੀ ਜਾਂਦੀ? ਚਾਹ ਦੀ ਘੁੱਟ ਦੇ ਦੇ ਬਣਾ ਕੇ। ਮੈਨੂੰ ਤਾਂ ਨਾ ਸੌਣਾ ਵੀ ਨਹੀਂ ਮਿਲਦਾ ਚੱਜ ਨਾਲ। ਸਾਰਾ ਦਿਨ ਇੱਥੇ ਕੰਮ ਕਰੀ ਜਾਓ, ਰਾਤ ਨੂੰ ਪੈਣ ਵੀ ਨਹੀਂ ਦਿੰਦੇ ਹੈਗੇ। ਹਜੇ ਟਾਈਮ ਕੀ ਹੋਇਆ? 3:30 ਤਾਂ ਹੋਏ ਹੈਗੇ, ਸਵੇਰੇ ਠਾਤਾ ਗਾ।
ਉਹ ਸਵੇਰ ਦੀ ਕੀ ਗੱਲ ਆ ਯਾਰ, ਕੰਮ ਵੀ ਤਾਂ ਮੈਂ ਤੁਹਾਡੇ ਵਾਸਤੇ ਹੀ ਕਰਦਾਂਗਾ, ਹੋਰ ਕਿਹਦੇ ਵਾਸਤੇ ਕਰਦਾਂਗਾ?
ਨਾ ਹੁਣ ਮੈਂ ਬਾਹਰ ਜਾ ਕੇ ਕੰਮ ਕਰਿਆ ਕਰਾਂ, ਮੈਂ ਕਮਾ ਕੇ ਲਿਆ ਕੇ ਖਵਾਇਆ ਕਰਾਂ ਸਾਰਿਆਂ ਨੂੰ?
ਉਹ ਮੈਂ ਕਮ ਸੇ ਕਮ ਕਮਾ ਕੇ ਤਾਂ ਲਿਆ ਰਿਹਾ, ਘਰ ਦੇ ਕੰਮ ਤਾਂ ਕਰ ਲਿਆ ਕਰ।
ਘਰ ਦੇ ਕੰਮ ਮੈਂ ਕਰਦੀ ਨਹੀਂ, ਸਾਰੇ ਕੰਮ ਤਾਂ ਕਰਦੀ ਹਾਂ। ਹੁਣ ਟਾਈਮ ਕੀ ਹੋਇਆ ਹੈਗਾ? 3:30 ਹੋਏ ਹੈਗੇ, ਹੈ ਨਾ, ਸਵੇਰ ਵੀ ਨਹੀਂ ਹੋਈ ਹੈਗੀ। ਤਪਾ ਛੱਡਿਆ ਮੈਨੂੰ ਤਾਂ ਸਾਰੇ ਹੀ ਨਿਆਣੇ।
ਓਏ ਐਵੇਂ ਨਹੀਂ ਮੈਂ ਅੱਧੀ ਰਾਤ ਨੂੰ ਬਾਹਰ ਜਾਂਦਾ, ਮੈਨੂੰ ਐ ਗਾਹਾਂ ਜਵਾਕਾਂ ਦੀ ਜ਼ਿੰਦਗੀ ਸੌਖੀ ਹੋ ਜੂ। ਜੋ ਆਪ ਤਾਂ ਹੁਣ ਜਿਹੇ ਜੀ ਕੱਟੀ ਜਾਂਦੇ ਕੱਟੀ ਜਾਂਦੇ ਆ।
ਤੇ ਫਿਰ ਹੋਰ ਕਿਹਦਾ ਕੰਮ ਹੈ ਇਹ? ਹੁਣ ਚਾਹ ਬਣਾ ਦੇ, ਫਿਰ ਘੰਟੇ ਨੂੰ ਕਹੂੰਗਾ ਮੇਰੇ ਵਾਸਤੇ ਰੋਟੀ ਬਣਾ ਦੇ। ਮੈਂ ਇੱਥੋਂ ਨਹੀਂ ਬਣਨੀਆਂ ਰੋਟੀਆਂ ਤੇ ਚਾਹਾਂ ਪੈਣੀ ਆ ਮੈਂ ਤਾਂ, ਮੈਨੂੰ ਨਾ ਹੁਣ ਠਾਈ ਨਾਲੇ।
ਠੰਡ 'ਚ ਕੰਮ ਕਰਨਾ ਹੀ ਬਹੁਤ ਔਖਾ ਯਾਰ। ਚਾਹ ਤੂੰ ਕਿੱਧਰ ਖੁੱਲ੍ਹੀ ਜਾਂਦਾ?
ਲੱਗਦਾ ਮੇਰੇ ਪੁੱਤ ਨੂੰ ਅੱਜ ਫੇਰ ਚਾਹ ਆਪ ਕਰਨੀ ਪੈ ਗਈ। ਮਿੰਮਣਾ, ਤੂੰ ਚਾਹ ਦੀ ਘੁੱਟ ਕਰਕੇ ਦੇ ਦੇ ਜਵਾਕ ਨੂੰ। ਕਿਹਦੇ ਮਾਰਾ ਘੱਟਾ ਢੋਂਦਾ ਫਿਰਦਾ, ਆਪਣੇ ਮਾਰਾ ਹੀ ਤੁਰਿਆ ਫਿਰਦਾ। ਮੈਂ ਹੀ ਉੱਠਦੀ ਆਂ। ਮੈਨੂੰ ਲੱਗਦਾ ਚਾਹ ਧਰੀ ਬੈਠਾ, ਭਾਂਡੇ ਖੜਕੀ ਜਾਂਦੇ ਨੇ ਬਾਹਰੇ। ਪ੍ਰੀਤ।
ਹਾਂ ਬੇਬੇ।
ਤੂੰ ਉਹਨੂੰ ਪੁੱਤ ਸੰਦੀਪ ਨੂੰ ਉਠਾ ਦਿੰਦਾ, ਆਪੇ ਕਰ ਲੈਂਦੀ ਚਾਹ ਦੀ ਘੁੱਟ।
ਉਹ ਨਾ ਥੋੜੀ ਜਿਹੀ ਬਿਮਾਰ ਜੀ ਹੋ ਰਹੀ ਆ, ਉਹ ਠੰਡ ਜੀ ਕਰਕੇ ਇਹਨਾਂ ਨੂੰ ਬੁਖਾਰ ਜਿਹਾ ਹੋ ਰਿਹਾ ਸੀਗਾ। ਮੈਂ ਕਿਹਾ ਚੱਲ ਮੈਂ ਕਰ ਲੈਣਾ ਘੁੱਟ ਚਾਹ ਦੀ।
ਤੂੰ ਐ ਕਰ, ਬੈਗ ਚ ਆਪਦੇ ਕੱਪੜੇ ਪਾ, ਚਾਹ ਦੀ ਘੁੱਟ ਮੈਂ ਪੁਣ ਕੇ ਲਿਆਉਣੀ ਆ।
ਚੰਗਾ ਬੇਬੇ, ਪੁਣ ਲਿਆ ਫਿਰ।
ਮੈਨੂੰ ਪਤਾ ਹੀ ਆ ਪੁੱਤ ਕਿਹੜੀ ਉਹ ਬਿਮਾਰ ਹੋਈ ਹੈ ਕਿ ਤੂੰ ਉਹਦੇ ਪਰਦੇ ਰੱਖ ਦਾਂਗਾ, ਜਾਣ ਕੇ ਨਹੀਂ ਦੱਸਦਾ।
ਪ੍ਰੀਤ, ਆ ਲੈ ਪੁੱਤ ਚਾਹ।
ਹਾਂ ਬੇਬੇ।
ਮੈਂ ਤੈਨੂੰ ਐਂ ਕਹਿੰਦੀ ਸੀ, ਤੂੰ ਤੜਕੇ ਕਿਉਂ ਵਗ ਜਾਨਾ?
ਹੂੰ।
ਇੰਨੀ ਸੁਨੇਹਾ ਦੱਸ ਕੀ ਹੈਗਾ?
ਉਹ ਜਦੋਂ ਬੇਬੇ ਕੰਮ ਹੀ ਇਹੋ ਜਿਹਾ, ਹੁਣ ਸੁਨੇਹਾ ਤਾਂ ਜਾਣਾ ਪਊਗਾ। ਅੱਜ ਪਟਿਆਲੇ ਦਾ ਟੂਰ ਆ।
ਵੇ ਪੁੱਤ, ਟੂਰ ਦੀ ਤਾਂ ਗੱਲ ਠੀਕ ਆ ਗਈ, ਠੰਡ ਕਿੰਨੀ ਹੈਗੀ, ਉੱਪਰੋਂ ਧੁੰਦ ਪਈ ਜਾਂਦੀ ਆ, ਮੇਰੀ ਤਾਂ ਜਾਨ ਮੁੱਠੀ ਚ ਆਈ ਰਹਿੰਦੀ ਹੈਗੀ।
ਹੁਣ ਜੇ ਉਹ ਕੋਈ ਨਾ ਬੇਬੇ, ਟੈਨਸ਼ਨ ਨਾ ਲਿਆ ਕਰ।
ਟੈਨਸ਼ਨ ਕਿਉਂ ਨਾ ਲਵਾਂ ਪੁੱਤ, ਤੂੰ ਮੇਰਾ ਕੱਲਾ ਕੱਲਾ ਪੁੱਤ ਆ, ਸਾਰਾ ਦਿਨ ਘੱਟਾ ਢੋਂਦਾ ਫਿਰੀ ਜਾਨਾ ਗਾ। ਇਹੋ ਜਿਹੀ ਕਮਾਈ ਤੋਂ ਆਪਾਂ ਕੀ ਲੈਣਾ, ਅੱਧੀ ਰਾਤ ਨੂੰ ਤੂੰ ਘਰੇ ਵੜਦਾਗਾ।
ਉਹ ਫਿਰ ਜੇ ਮੈਂ ਕਮਾਊਂਗਾ ਨਹੀਂ ਤਾਂ ਫਿਰ ਘਰ ਦਾ ਖਰਚਾ ਕਿਵੇਂ ਚੱਲੂਗਾ? ਫਿਰ ਮੈਂ ਘਰੇ ਬਹਿ ਜਾਂਦਾ।
ਵੇ ਪੁੱਤ, ਜਿਹੜੀਆਂ ਅੱਧੀ ਰਾਤਾਂ ਨੂੰ ਕਮਾਈਆਂ ਨੇ ਨਾ, ਕਿਹੜੀਆਂ ਕਮਾਈਆਂ ਨੇ? ਮਾਵਾਂ ਦੀਆਂ ਜਾਨ ਅਕੇ ਮੁੱਠੀ ਚ ਆਈ ਰਹਿੰਦੀ ਹੈ, ਜਿਨ੍ਹਾਂ ਦੇ ਪੁੱਤ ਬਾਹਰ ਤੁਰੇ ਫਿਰਦੇ ਨੇ। ਮੈਨੂੰ ਪੁੱਛ ਕੇ ਦੇਖ ਨਾ, ਜਿੰਨਾ ਚਿਰ ਤੂੰ ਆਉਂਦਾ ਨਹੀਂ ਨਾ, ਮੇਰੀ ਅਕੇ ਚੂਹੇ ਦੀ ਜਾਨ ਨਹੀਂ ਕੜੱਕੀ ਚ ਆਈ ਹੁੰਦੀ, ਆਏ ਮੇਰੀ ਜਾਨ ਕੜੱਕੀ ਚ ਆਈ ਹੁੰਦੀ ਹੈਗੀ ਵੀ ਮੇਰਾ ਪੁੱਤ ਕਿਹੜੇ ਵੇਲੇ ਘਰੇ ਵੜੂਗਾ।
ਉਹ ਬੇਬੇ ਤੂੰ ਬਾਹਲਾ ਨਾ ਸੋਚਿਆ ਕਰ ਕੋਈ ਗੱਲ, ਕੁਛ ਨਹੀਂ ਹੁੰਦਾ ਹੈਗਾ ਮੈਨੂੰ।
ਸੁੱਖੀ ਸਾਂਦੀ ਪੁੱਤ ਹੋਵੇ ਵੀ ਕਿਉਂ। ਚੱਲ ਮੈਂ ਤੈਨੂੰ ਐ ਕਹਿੰਦੀ ਆ, ਆਹ ਸੰਦੀਪ ਆ ਗਈ, ਮੈਂ ਚਾਹ ਨਾ ਉੱਤੇ ਚੁੱਲ੍ਹੇ ਮੂਹਰੇ ਪਾਣੀ ਤੱਤਾ ਕਰ ਲੈਣੀ ਆ, ਤੂੰ ਨਾ ਆ ਜੀ।
ਉਹ ਬੇਬੇ ਹੁਣ ਤਾਂ ਟਾਈਮ ਲੱਗ ਜੂ ਪਾਣੀ ਤੱਤੇ ਤੇ, ਮੈਂ ਕੱਪੜੇ ਪਾ ਲਿਆ ਬੈਗ 'ਚ, ਮੈਂ ਟਾਈਮ ਲੱਗਿਆ ਤਾਂ ਉੱਥੇ ਨਹਾ ਲੂੰਗਾ।
ਚੱਲ ਐ ਕਰ ਲਿਆ, ਸੰਦੀਪ ਆ ਗਈ, ਬਹਿ ਜਾ ਤੁਸੀਂ ਕਰੇ ਗੱਲ ਨਾ ਪੁੱਤ।
ਉਹ ਉੱਠ ਕੇ ਆ ਗਈ ਆ।
ਹੋ ਗਏ ਤੁਸੀਂ ਤਿਆਰ?
ਹਾਂ ਹਾਂ, ਮੈਂ ਤਾਂ ਹੋ ਗਿਆ ਤਿਆਰ। ਤੁਸੀਂ ਕਿਉਂ ਨੀਂਦ ਖਰਾਬ ਕਰ ਲਈ? ਮੈਂ ਬਣਾ ਲਈ ਸੀਗੀ ਚਾਹ।
ਅੱਛਾ, ਅੱਜ ਕਿੱਧਰ ਜਾਣਾ ਤੁਸੀਂ?
ਅੱਜ ਹੈਗਾ ਮੇਰਾ ਪਟਿਆਲੇ ਦਾ ਰੂਟ।
ਪਟਿਆਲੇ?
ਹਾਂ।
ਮੈਂ ਸੁਣਿਆ ਨਾ ਪਟਿਆਲੇ ਬਾਲੇ ਸੋਹਣੇ ਸੂਟ ਹੁੰਦੇ ਹੈਗੇ, ਜਦੋਂ ਟਾਈਮ ਲੱਗਿਆ ਤਾਂ ਮੈਨੂੰ ਲਿਆ ਦੋਗੇ ਇੱਕ ਸੂਟ?
ਹੈਲੋ, ਹਾਂ ਬਈ ਚੱਲਦਾਗਾ ਬਸ। ਬਾਬਾ ਤੂੰ ਗਰਮ ਕਰ ਇੰਨੇ ਗੱਡੀ, ਮੈਂ ਆ ਗਿਆ ਤੇਰੇ ਕੋਲ ਪਹੁੰਚ 10 ਮਿੰਟਾਂ 'ਚ ਹੀ ਆ ਗਿਆ ਬਸ। ਓਏ ਆ ਗਿਆ ਬਈ, ਖੜਤਾ ਜਾ 10 ਮਿੰਟ ਯਾਰ। ਆ ਗਿਆ ਆ ਗਿਆ।
ਮੇਰੇ ਲੈ ਦੱਸ, ਇੰਨੀ ਵੀ ਕੀ ਕਾਹਲੀ ਸੀਗੀ, ਆ ਗਿਆ 10 ਮਿੰਟਾਂ 'ਚ। ਗੱਲ ਤਾਂ ਪੂਰੀ ਸੁਣ ਜਾਂਦੇ। ਕੋਈ ਨਹੀਂ, ਮੈਨੂੰ ਅਣਸੁਣਾ ਕੀਤਾ ਨਾ ਦਊਂਗੀ ਪਤਾ ਮੈਂ। ਮਾਂ, ਮੈਂ ਕਹਿੰਦੀ ਸੀਗੀ ਮੇਰਾ ਨਾ ਸਿਰ ਜਿਹਾ ਵਾਲਾ ਦਰਦ ਹੋਈ ਜਾਂਦਾ, ਭੁੱਖ ਵੀ ਲੱਗ ਰਹੀ ਹੈਗੀ, ਰੋਟੀ ਬਣਾ ਦੋਗੇ?
ਪੁੱਤ, ਝਾੜੂ ਮੈਂ ਕੱਢ ਕੇ ਹਟੀ ਆਂ, ਤੂੰ ਆਟਾ ਗੁੰਨ ਕੇ ਆਪਣੀਆਂ ਦੋਵਾਂ ਮਾਵਾਂ ਧੀਆਂ ਦੀਆਂ ਰੋਟੀਆਂ ਨੇ ਪਕਾ ਲਾ, ਮੁੰਡਾ ਤਾਂ ਬਾਹਰ ਹੀ ਖਾਊ ਦੇਖ।
ਲੈ ਦੱਸ ਮਾਂ, ਦੋ ਤਾਂ ਰੋਟੀਆਂ ਲਾਉਣੀਆਂ ਹੁੰਦੀਆਂ ਮੇਰੀਆਂ, ਦੋ ਤੁਸੀਂ ਆਦੀਆਂ ਲਾਉਣੀਆਂ, ਚਾਰ ਤਾਂ ਰੋਟੀਆਂ ਲਾਉਣੀਆਂ ਹੁੰਦੀਆਂ, ਉਹਦੇ 'ਚ ਵੀ ਤੁਹਾਨੂੰ ਪ੍ਰੋਬਲਮ ਹੋ ਰਹੀ ਹੈ। ਮੈਂ ਕਹੀ ਤਾਂ ਜਾਂਦੀ ਹਾਂ ਵੀ ਮੈਂ ਬਿਮਾਰ ਆਂਗੀ।
ਚੱਲ ਪੁੱਤ, ਲਾ ਦੂੰਗੀ।
ਸੁਣਾਉਣ ਵਾਲੀ ਕਿਹੜੀ ਗੱਲ ਹੈ ਇਹਦੇ 'ਚ? ਨਾਲ ਮੇਰੀ ਗੱਲ ਸੁਣੋ, ਮੇਰੇ ਕੱਪੜੇ ਹੈਗੇ ਧੋਣ ਵਾਲੇ, ਮੈਂ ਫੜਾ ਦਿੰਨੀ ਹੈਗੀ, ਉਹ ਧੋ ਦੇ ਰੋਟੀ ਤੋਂ ਬਾਅਦ।
ਨੀ ਧੀਏ, ਮੌਸਮ ਤਾਂ ਇੰਨਾ ਖਰਾਬ ਹੋਇਆ ਪਿਆ ਨਾ, ਲੀੜੇ ਕਿਹੜਾ ਸੁੱਕਦੇ ਨੇਗੇ।
ਫਿਰ ਤੁਹਾਡੇ ਪੁੱਤ ਨੂੰ ਕਹਿ ਦੋ ਕੱਪੜੇ ਜ਼ਿਆਦਾ ਦਵਾ ਦੇ ਮੈਨੂੰ, ਉਹੀ ਕੱਪੜੇ ਨਹੀਂ ਜਿਹੜੇ ਮੇਰੇ ਕੋਲ ਹੈਗੇ ਹੈਗੇ।
ਚੱਲ ਪੁੱਤ, ਧੋ ਦੂੰਗੀ।
ਪਤਾ ਨੀ ਕੀ ਕਰਮਾਂ ਚ ਘਾਟਾ ਗਾ, ਆ ਉਮਰੇ ਤਾਂ ਆਪ ਬੈਠਣਾ ਸੀ। ਹੁਣ ਜੇ ਮੁੰਡੇ ਨੂੰ ਦੱਸਦੀ ਆ ਤਾਂ ਘਰੇ ਕਲੇਸ਼ ਪੈਂਦਾ। ਇਹ ਤੋਂ ਬਿਹਤਰ ਤਾਂ ਮੈਂ ਤਾਂ ਰੋਟੀਆਂ ਲਾ ਕੇ ਇਹਨੂੰ ਦੋ ਆਪ ਖਵਾ ਖਾ ਲੈਂਦੀ ਹਾਂ, ਦੋ ਇਹਨੂੰ ਖਵਾ ਦਿੰਦੀ ਹਾਂ।
ਇੰਨੀ ਠੰਡ 'ਚ ਕੌਣ ਕੰਮ ਕਰੇ? ਫਿਕਰ ਨਾ ਕਰ ਕੁੜੀਏ, ਸਾਰਾ ਕੰਮ ਤੇਰੇ ਤੋਂ ਕਰਾਇਆ ਕਰੂੰ, ਤਾਂ ਜਮਾ ਨਹੀਂ ਟੱਕਾ ਟੂਕਾ ਕਰਦੀ। ਮੈਥੋਂ ਤਾਂ ਕੋਈ ਕੰਮ ਨਹੀਂ ਹੁੰਦੇ, ਕੰਮ ਵਾਸਤੇ ਆਈ ਹੋਈ ਆ ਮੈਂ ਇੱਥੇ। ਕਰ ਲਓ ਉਹਨਾਂ ਦਾ ਗੋਲਾ ਧੰਦਾ।
ਨੀ ਧੀਏ, ਮੈਨੂੰ ਆਏ ਸੀ ਵੀ ਮਸ਼ੀਨ 'ਚ ਕੱਪੜੇ ਜੇ ਧੋ ਦਾਂ।
ਲੈ ਦੱਸ ਮਾਂ, ਪਹਿਲਾਂ ਕਿਹੜਾ ਬਿੱਲ ਘੱਟ ਆਇਆ ਹੈਗਾ? ਤੁਸੀਂ ਹੱਥੀਂ ਨਹੀਂ ਧੋ ਸਕਦੇਗੇ ਕੱਪੜੇ? ਤੁਹਾਡਾ ਪੁੱਤ ਨਾ ਮੈਨੂੰ ਕਹਿ ਦਿੰਦਾ ਵੀ ਤੂੰ ਬਿਜਲੀ ਫੂਕਦੀ ਹੈਗੀ ਪ੍ਰੈਸ ਕਰਕੇ।
ਨੀ ਧੀਏ, ਮਸ਼ੀਨ 'ਚ ਕੱਪੜੇ ਧੋਣ ਨਾਲ ਕਿਹੜਾ ਬਾਹਲੀ ਲਾਈਟ ਮੱਚ ਜੂਗੀ? ਮੈਨੂੰ ਆਏ ਆ ਉੱਪਰੋਂ ਰੱਬ ਲਹੀ ਜਾਂਦਾ, ਇੱਕ ਊਂ ਨੀ ਲੀੜੇ ਸੁੱਕਦੇ ਹੈਗੇ, ਵੀ ਉਹਦੇ ਜਵਾਕ ਦੇ ਕੱਪੜੇ ਧੋਦਾ ਮੈਂ।
ਮੰਮੀ, ਐਂ ਵੀ ਸੁੱਕ ਜਾਣਗੇ ਕੱਪੜੇ, ਤੁਸੀਂ ਨਾ ਹੱਥੀਂ ਧੋ ਲਓ, ਨਾਲ ਤੁਸੀਂ ਕਿਹੜਾ ਬਿਮਾਰ ਹੋਏ ਹੋਗੇ ਵੀ ਧੋ ਨਹੀਂ ਸਕਦੇਗੇ।
ਚੱਲ ਪੁੱਤ, ਧੋ ਦਿੰਨੀ ਆ।
ਚਾਰ ਤਾਂ ਸੂਟ ਨਹੀਂ ਹੱਥੀਂ ਨਹੀਂ ਧੋਤੇ ਜਾਂਦੇ, ਮਸ਼ੀਨ ਖਰਾਬ ਕਰਨੀ ਹੈਗੀ, ਹੋਰ ਗੱਲ ਨਹੀਂ ਬਾਤ ਨਹੀਂ।
ਮੱਚਣਾ ਪਾਣੀ ਬਾਹਲਾ ਠੰਡਾ ਗਾ। ਪਤਾ ਨੀ ਕੀ ਕਰਮਾਂ 'ਚ ਘਾਟਾ ਗਾ, ਅੱਗੇ ਪਹਿਲਾਂ ਬੰਦੇ ਦਾ ਸੁੱਖ ਨਹੀਂ ਮਿਲਿਆ, ਹੁਣ ਔਲਾਦ ਦਾ ਸੁੱਖ ਵੀ ਨਹੀਂ ਹੈਗਾ। ਮੈਨੂੰ ਤਾਂ ਐ ਸੀਗਾ ਆਪ ਲੱਭ ਕੇ ਲਿਆਇਆ ਗਾ, ਕੋਈ ਚੱਜ ਦੀ ਆਊਗੀ ਵੀ ਸੁੱਖ ਦਾ ਸਾਹ ਆ ਜਾਊਗਾ, ਪਰ ਨਾ ਇੰਨੇ ਕਰਮ ਕਿੱਥੇ ਤੇਜ਼। ਕਹਿੰਦੇ ਨੇ ਹੁੰਦੇ, ਜੇ ਜਨਾਨੀ ਨੂੰ ਪਹਿਲਾਂ ਸੁੱਖ ਨਾ ਮਿਲੇ ਨਾ, ਬੁਢੇਪੇ ਵੇਲੇ ਤਾਂ ਮਿਲਣ ਦੀ ਆਸ ਹੀ ਨਹੀਂ। ਵੀ ਮੇਰੇ ਵੀ ਕਰਮਾਂ 'ਚ ਕਦੇ ਸੁੱਖ ਹੋਊ ਪਰਮਾਤਮਾ, ਮੈਂ ਵੀ ਕਦੇ ਆਪਦੇ ਨੂੰਹ ਦੀਆਂ ਪੱਕੀਆਂ ਖਾ ਲੂੰਗੀ। ਪਹਿਲਾਂ ਬੰਦਾ ਦਾਰੂ ਪੀ ਕੇ ਬਾਹਰ ਕੱਢ ਦਿੰਦਾ ਸੀ, ਆਪਦਾ ਜਵਾਕ ਬਾਹਲੇ ਦੁੱਖਾਂ ਨਾਲ ਪਾਲਿਆ ਸੀ। ਜੇ ਹੁਣ ਆਪਦੇ ਪੁੱਤ ਨੂੰ ਦੱਸਦੀ ਆ ਤਾਂ ਘਰੇ ਕਲੇਸ਼ ਪੈਂਦਾ ਗਾ। ਬਸ ਮਨਾ ਚੁੱਪ 'ਚ ਹੀ ਫਾਇਦਾ ਗਾ, ਆਪੇ ਖਬਰੇ ਕੋਈ ਕਰਮ ਸਿੱਧੇ ਹੋ ਜਾਣ।
ਚਲ ਆਹ ਤਾਂ ਵਧੀਆ ਹੋਇਆ, ਮੌਸਮ ਵੀ ਖਰਾਬ ਸੀਗਾ। ਬੇਬੇ ਕੱਪੜੇ ਧੋਈ ਜਾਂਦੀ ਆ।
ਉਹ ਬੇਬੇ, ਤੂੰ ਕਿਉਂ ਠੰਡੇ ਪਾਣੀ 'ਚ ਹੱਥ ਮਾਰੀ ਜਾਂਦੀ ਆ? ਸੰਦੀਪ ਕੀ ਕਰੀ ਜਾਂਦੀ ਆ?
ਪੁੱਤ, ਸੰਦੀਪ ਨਾ ਬਿਮਾਰ ਹੋਈ ਪਈ ਹੈਗੀ।
ਉਹ ਇੰਨੀ ਵੀ ਬਿਮਾਰ ਨਹੀਂ ਹੈਗੀ ਵੀ ਆਹ ਕੰਮ ਨਾ ਕਰ ਸਕੇ ਉਹ।
ਕੋਈ ਗੱਲ
ਤੜਕੇ ਦੀ ਉਹਨੇ ਦਵਾਈ ਨਹੀਂ ਲਈ ਹੈਗੀ ਅਜੇ।
ਕੋਈ ਗੱਲ ਨਹੀਂ ਪੁੱਤ, ਮੈਂ ਧੋ ਦਿੰਨੀ ਆ, ਕਿੱਡੇ ਕਿ ਮੈਂ ਕਿਹੜਾ।
ਨਾ ਨਾ, ਤੂੰ ਖੜੀ ਹੋ, ਤੂੰ ਜਾ ਅੰਦਰ ਬਹਿ ਕੇ ਆਰਾਮ ਕਰ ਲੈ, ਮੈਂ ਕਹਿਣਾ ਉਹਨੂੰ ਧੋ ਦੂਗੀ ਉਹ। ਨਾਲੇ ਮਸ਼ੀਨ ਕਾਹਦੇ ਵਾਸਤੇ ਲਿਆਂਦੀ ਹੈਗੀ? ਮਸ਼ੀਨ 'ਚ ਨਹੀਂ ਧੋਤੇ ਜਾਂਦੇ ਹੈਗੇ ਕੱਪੜੇ।
ਬਸ ਪੁੱਤ, ਕੋਈ ਨਾ, ਹੱਥ ਹੀ ਧੋਤੇ ਜਾਣਗੇ, ਕਿਹੜਾ ਬਾਹਲੇ ਸੀ।
ਉਹ ਬੇਬੇ, ਤੂੰ ਖੜੀ ਹੋ, ਮੰਨ ਲੈ ਗੱਲ, ਆ ਜਾ, ਰਹਿਣ ਦੇ ਬਸ, ਆਪੀ ਧੋ ਦੂਗੀ ਉਹ। ਆ ਮਸ਼ੀਨ ਤੇ ਐਵੇਂ ਹੀ ਲਾਇਆ 15,000 ਰੁਪਏ ਜੇ ਹੱਥੀ ਮਾਰਨੇ ਆ ਮੱਥਾ।
ਪੁੱਤ, ਮੇਰੀ ਗੱਲ ਸੁਣ।
ਹਾਂ ਬੇਬੇ।
ਤੂੰ ਇੰਨੀ ਸੁਨੇਹਾ ਕਿਵੇਂ ਆ ਗਿਆ ਅੱਜ?
ਉਹ ਕੀ ਕਹਿੰਦੇ ਨੇ, ਆਪਣਾ ਮੀਂਹ ਵਾਲਾ ਆ ਗਿਆ ਉੱਧਰ, ਤਾਂ ਕਰਕੇ ਨਾ ਟੂਰਾ ਜਿਹੜਾ ਕੈਂਸਲ ਹੋ ਗਿਆ, ਉਹ ਹੁਣ ਕੱਲ ਨੂੰ ਜਾਣਾਗਾ।
ਚਲ ਚੱਲ ਕੋਈ ਨਾ ਪੁੱਤ।
ਆਪਣੇ ਹੀ ਮਾਹੌਲ ਜਿਹਾ ਖਰਾਬ ਹੀ ਹੋ ਰਿਹਾ ਹੈਗਾ।
ਹਾਂ, ਤੂੰ ਐ ਕਰ, ਤੂੰ ਬੈਠ, ਮੈਂ ਤੇਰੇ ਵਾਸਤੇ ਚਾਹ ਦੀ ਘੁੱਟ ਲਿਆਉਣੀ ਆ ਕਰਕੇ।
ਉਹ ਨਾ ਨਾ, ਸੰਦੀਪ ਬਣਾ ਲੂਗੀ, ਕੋਈ ਗੱਲ ਨਹੀਂ, ਤੂੰ ਬਹਿ ਜਾ, ਤੂੰ ਆਰਾਮ ਕਰ ਲੈ, ਠੰਡ ਹੋ ਰਹੀ ਹੈਗੀ, ਐਵੇਂ ਠੰਡ ਲਵਾ ਲੇਂਗੀ।
ਪੁੱਤ, ਜੇ ਤੈਨੂੰ ਦੱਸਦੀ ਆ ਨਾ, ਘਰੇ ਲੜਾਈ ਨਾ ਪੈ ਜੇ, ਇਸੇ ਗੱਲੋਂ ਤੇਰੇ ਕੋਲ ਕੋਈ ਡਰਦੀ ਗੱਲ ਨਹੀਂ ਕਰਦੀ।
ਸੰਦੀਪ,
ਆ ਗਏ ਤੁਸੀਂ? ਅੱਜ ਇੰਨੀ ਛੇਤੀ ਆ ਗਏ?
ਉਹ ਕੈਂਸਲ ਹੋ ਗਿਆ ਸਾਰਾ ਕੁਝ ਯਾਰ, ਮੈਂ ਤਾਂ ਗਿਆ ਨਹੀਂ ਹੈਗਾ।
ਅੱਛਾ, ਐਵੇਂ ਕਿਵੇਂ ਕੈਂਸਲ ਹੋ ਗਿਆ?
ਉਹ ਬਸ ਉਧਰ ਨਾ ਬਾਰਿਸ਼ ਵਾਲੀ ਪਈ ਜਾਂਦੀ ਹੈਗੀ, ਆਪਣੇ ਮੱਲੇ ਦੀ ਆ ਰਹੀ ਹੈਗੀ। ਤੈਨੂੰ ਤਾਂ ਪਤਾ ਨਹੀਂ ਹੋਣਾ, ਮੰਮੀ ਕੱਪੜੇ ਧੋਈ ਜਾਂਦੀ ਸੀਗੀ।
ਨਾ, ਮੈਂ ਤਾਂ ਬਾਹਰ ਹੀ ਨਿਕਲੀ।
ਉਹ ਮੰਮੀ ਨਾ ਉਹ ਮਸ਼ੀਨ ਕਾਹਦੇ ਵਾਸਤੇ ਲੈਂਦੀ ਆ, ਪਹਿਲਾਂ ਤਾਂ ਮੈਨੂੰ ਐ ਦੱਸ।
ਕੱਪੜਿਆਂ ਧੋਣ ਵਾਸਤੇ ਲੈਂਦੀ ਆ, ਹੋਰ ਕਾਹਦੇ ਵਾਸਤੇ?
ਤੇ ਫਿਰ ਮੰਮੀ ਪਾਣੀ ਨਾਲ ਕੱਪੜੇ ਧੋਈ ਜਾਂਦੀ ਸੀ, ਉਹ ਠੰਡੇ ਪਾਣੀ 'ਚ ਲੱਗੀ ਪਈ ਸੀ।
ਫਿਰ ਮੈਂ ਕਿਹਾ ਸੀ ਉਹਨਾਂ ਨੂੰ ਕੱਪੜੇ ਵੀ ਹੱਥੀਂ ਧੋ ਲਓ।
ਉਹ ਜੇ ਤੂੰ ਨਹੀਂ, ਇੰਨੀ ਵੀ ਤਬੀਅਤ ਖਰਾਬ ਨਹੀਂ ਹੈਗੀ ਤੇਰੀ, ਮੈਨੂੰ ਦਿਸੀ ਜਾਂਦਾ ਤੇਰਾ ਨਾਰਮਲ ਹੀ ਆ।
ਹਾਂ, ਤੁਹਾਨੂੰ ਤਾਂ ਕਾਹਦਾ ਪਤਾ ਲੱਗਦਾ ਵਾ? ਬੁਖਾਰ ਤਾਂ ਮੈਨੂੰ ਹੋਇਆ, ਤੁਹਾਨੂੰ ਥੋੜੀ ਨਾ ਹੋਇਆ ਗਾ।
ਉਹ ਫਿਰ ਇੰਨਾ ਵੀ ਬੁਖਾਰ ਨਹੀਂ ਹੋਇਆ, ਮਾੜਾ ਮੋਟਾ ਮਸ਼ੀਨ 'ਚ ਕੱਪੜੇ ਪਾ ਕੇ ਸਿੱਟ ਦਿੰਦੀ ਤੂੰ, ਆਪੀ ਧੋਣੇ ਸੀ ਮਸ਼ੀਨ।
ਬਸ ਨਾ ਮੈਂ ਨਾ ਅੱਜ ਹੀ ਨਹੀਂ ਕੰਮ ਕੀਤਾ, ਸਾਰਾ ਰੋਜ਼ ਕੰਮ ਮੈਂ ਹੀ ਕਰਦੀ ਹਾਂ।
ਉਹ ਕਿੱਥੇ ਕਰਦੀ ਆ ਸੰਦੀਪ, ਰੋਜ਼ ਬੇਬੇ ਕਰਦੀ ਹੈਗੀ ਕੰਮ।
ਹੋਰ ਯਾਰ, ਮੈਂ ਗੱਪ ਮਾਰੀ ਜਾਂਦੀ ਹੈਗੀ? ਹੋਰ ਕੌਣ ਪੱਕੀਆਂ ਪਕਾਂਗਾ ਕੌਣ ਦੇ ਦਿੰਦਾ ਤੁਹਾਨੂੰ ਰੋਜ਼ ਹੀ? ਅੱਜ ਮੈਂ ਉੱਠ ਕੇ ਚਾਹ ਨਹੀਂ ਬਣਾਈ, ਉਸੇ ਗੱਲ ਤੇ ਗੁੱਸਾ ਹਜੇ ਤੱਕ ਤਾਰੀ ਜਾਂਦੇ ਹੋ ਮੇਰੇ ਤੇ।
ਹੁਣ ਤੂੰ ਤਾਂ ਮੂੰਹ ਬਣਾ ਲੈਂਦੀ ਹੈ ਜੇ ਤੈਨੂੰ ਕੁਝ ਕਹਿ ਦਿੰਦਾ ਮੈਂ।
ਮੂੰਹ ਬਣਾਵਾਂ ਨਾ ਹੋਰ ਮੈਂ?
ਓਏ ਕਮ ਸੇ ਕਮ ਪਰਿਵਾਰ ਨਾਲ ਮਿਲ ਕੇ ਰਹੀਦਾ ਹੁੰਦਾ ਗਾ, ਫੇਰ ਹੀ ਘਰ ਚੱਲਦਾ ਹੁੰਦਾ ਗਾ। ਹੁਣ ਮੰਮੀ ਹੋਰ ਕਿਹਦੇ ਸਹਾਰੇ, ਆਪਣੇ ਸਹਾਰੇ ਤਾਂ ਹੈਗੀ ਆ।
ਨਾ ਮਿਲ ਕੇ ਰਹਿਣ ਨੂੰ ਮੈਂ ਪਵਾੜੇ ਪਵਾਤੇ ਜਾਂ ਕੰਧ ਕਢਾਤੀ?
ਯਾਰ ਇਹ ਪਵਾੜਿਆਂ ਵਾਲੀ ਗੱਲ ਆ, ਹੋਰ ਕੀ ਆ। ਹੁਣ ਸਾਰਾ ਕੰਮ ਮੰਮੀ ਕਰੀ ਜਾਂਦੀ ਆ, ਕੰਮ ਤੈਨੂੰ ਕਰਨਾ ਚਾਹੀਦਾ ਸੀ। ਹੁਣ ਤਾਂ ਉਹਨੂੰ ਸੁੱਖ ਦਾ ਸਾਹ ਦੇ ਦੇ।
ਯਾਰ ਮੈਂ ਬਿਮਾਰ ਆਂਗੀ, ਫਿਰ ਕੀ ਹੋਇਆ ਮੰਮੀ ਨੇ ਕੱਪੜੇ ਧੋਲੇ ਤਾਂ? ਨਾਲੇ ਮੈਂ ਨਹੀਂ ਕਿਹਾ ਸੀ ਉਹਨਾਂ ਨੂੰ ਵੀ ਹੱਥੀਂ ਧੋ ਲਓ ਕੱਪੜੇ।
ਵਿਆਹ ਤੋਂ ਪਹਿਲਾਂ ਤਾਂ ਬੜੀਆਂ ਗੱਲਾਂ ਕਰਦੀ ਸੀਗੀ, ਐਂ ਕਰੂੰਗੀ ਮੈਂ, ਬਾਹ ਕਰੂੰਗੀ, ਮੰਮੀ ਨੂੰ ਖੁਸ਼ ਰੱਖੂੰਗੀ ਪੂਰਾ, ਮੈਂ ਕੰਮ ਨਹੀਂ ਕਰਨ ਦਿੰਦੀ। ਹੁਣ ਤੇਰੇ ਕਿੱਧਰ ਗਈਆਂ ਗੱਲਾਂ ਉਹ?
ਬੜੇ ਵਾਅਦੇ ਕੀਤੇ ਸੀ ਉਦੋਂ ਤਾਂ।
ਤੁਸੀਂ ਵੀ ਬੜੇ ਵਾਅਦੇ ਕੀਤੇ ਸੀਗੇ।
ਮੈਂ ਸਾਰੇ ਵਾਅਦਿਆਂ ਤੇ ਖਰਾ ਉਤਰਿਆ।
ਕੀ ਕੀ ਖਰੇ ਉਤਰੇ ਹੋਗੇ?
ਦੱਸ ਕਾਹਦੀ ਕਮੀ ਹੈਗੀ ਤੈਨੂੰ ਇੱਥੇ?
ਸਾਰਾ ਕੰਮ ਮੈਂ ਕਰਦੀ ਹੈਗੀ ਇੱਥੇ।
ਉਹ ਫਿਰ ਕੰਮ ਤਾਂ ਕਰਨੀ ਪਊਗਾ, ਘਰ ਵੀ ਤਾਂ ਆਪਣੀ ਆ, ਹੋਰ ਕਿਹਦਾ ਘਰ ਹੈਗਾ?
ਨਹੀਂ, ਹਲੇ ਵੀ ਮੈਨੂੰ ਸੁਣਨਾ ਪੈ ਰਿਹਾ, ਸਾਰਾ ਕੰਮ ਕਰਕੇ ਵੀ ਨਾ ਮੈਨੂੰ ਸੁਣਨਾ ਪੈ ਰਿਹਾ ਹੈਗਾ। ਵਾਅਦੇ ਕੀਤੇ ਸੀਗੇ, ਮੈਂ ਆਪਦਾ ਪਰਿਵਾਰ ਛੱਡ ਕੇ ਆਈ ਹਾਂ ਤੇਰੇ ਪਿੱਛੇ।
ਉਹ ਫਿਰ ਮੈਂ ਤੇਰੇ ਨਾਲ ਖੜਾ, ਦੱਸ ਤੇਰੇ ਤੋਂ ਦੂਰ ਹੋਇਆਗਾ ਮੈਂ? ਜਾਂ ਦੱਸ ਵੀ ਮੇਰੇ ਤੋਂ ਦੂਰ ਹੋਇਆਗਾ?
ਕਲੇਸ਼ ਤਾਂ ਰੋਜ਼ ਦਾ ਹੀ ਆ ਨਾ।
ਕਲੇਸ਼ ਆਪੇ ਹੀ ਪਾਉਣਾ ਤੇ ਆਪੇ ਹੀ ਸੁਧਾਰਨਾ, ਬਾਹਰੋਂ ਦਾ ਕੋਈ ਸੁਧਾਰ ਨਹੀਂ ਰਿਹਾ ਆ ਕੇ ਇਹਨੂੰ।
ਬਸ ਕਰੋ।
ਯਾਰ ਸੰਦੀਪ, ਮੈਂ ਤਾਂ ਤੈਨੂੰ ਇੰਨੀ ਗੱਲ ਕਹਿਣਾ ਵੀ ਮੰਮੀ ਨਾਲ ਮਿਲ ਕੇ ਰਿਹਾ ਕਰ, ਮੰਮੀ ਆਪਣੇ ਸਹਾਰੇ ਹੀ ਆ।
ਮਿਲ ਕੇ ਹੀ ਰਹਿਨੀ ਆ, ਜੇ ਇੰਨੀ ਪ੍ਰੋਬਲਮ ਸੀ ਨਾ ਮੇਰੇ ਨਾਲ ਵਿਆਹ ਹੀ ਨਾ ਕਰਾਉਂਦੇ।
ਯਾਰ
ਤੇਰੇ ਪਿੱਛੇ ਨਾ ਮੈਂ ਆਪਦਾ ਪਰਿਵਾਰ ਵੀ ਛੱਡ ਕੇ ਆਈ ਆ। ਹੁਣ ਲੋਹੜੀ ਆ ਰਹੀ ਹੈਗੀ, ਕੋਈ ਵੀ ਨਹੀਂ ਆਉਣਾ ਮੇਰੇ ਪੇਕਿਆਂ ਵੱਲੋਂ ਸੰਧਾਰਾ ਲੈ ਕੇ। ਹਲੇ ਵੀ ਮੈਨੂੰ
ਯਾਰ ਇੱਕ ਤਾਂ ਤੂੰ ਗੱਲ-ਗੱਲ ਤੇ ਨਾ ਰੋਣ ਲੱਗ ਜਾਂਦੀ ਆ। ਹੁਣ ਮੈਂ ਵੀ ਬਹੁਤ ਕੁਝ ਸੁਣਿਆਗਾ ਲੋਕਾਂ ਤੋਂ, ਮੈਂ ਕਿਹੜਾ ਐਵੇਂ ਲਿਆਇਆ ਸੀ ਤੈਨੂੰ? ਹੁਣ ਮੈਂ
ਬਸ ਮੈਨੂੰ ਨਾ ਬੁਲਾਇਓ, ਕੋਈ ਲੋੜ ਨਹੀਂ ਹੈਗੀ, ਕਰ ਲੂੰਗੀ ਮੈਂ ਸਾਰਾ ਕੰਮ।
ਲੈ ਦੱਸ, ਜੇ ਗੱਲ ਸਮਝਾਉਣਾ ਤਾਂ ਰੋਣ ਲੱਗ ਜਾਂਦੀ ਆ। ਉਹ ਲੋਕਾਂ ਦੇ ਵਿੱਚ ਤਾਂ ਮੈਂ ਵੀ ਬਦਨਾਮ ਹੋਇਆ।